ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਰਜਾਈ 'ਚ ਬੈਠੇ ਆਂ, ਸਾਹਮਣੇ ਹੀਟਰ ਲੱਗਾ ਆ ਤੇ ਠੰਡ ਬਹੁਤ ਜ਼ਿਆਦੇ ਆ। ਤੇ ਆਪਾਂ ਹੁਣ ਆ ਗਏ ਆਂ ਕੰਮ ਤੋਂ ਤੇ ਬਸ ਹੁਣ। ਤੇ ਲੋ ਜੀ, ਅਗਲੇ ਦਿਨ ਮੈਂ ਕੰਮ ਤੇ ਜਾਣਾ ਸੀ ਤੇ ਬਾਈਕ ਦੀ ਸਰਵਿਸ ਕਰਵਾਉਣੀ ਸੀ ਤੇ ਹੀਰੋ ਏਜੰਸੀ ਆਇਆ ਸੀ। ਤੇ ਆ ਲੋ ਜੀ, ਬਾਈਕ ਟੰਗੀ ਹੋਈ ਆ, ਮੁੰਡਾ ਬਾਈਕ ਸਰਵਿਸ ਕਰ ਰਿਹਾ। ਇੱਥੋਂ ਆਪਾਂ ਜਾਣਾ ਅੱਗੇ ਸਾਈਡ ਤੇ, ਤੇ ਸਾਈਡ ਤੇ ਮੈਂ ਆ ਗਿਆ, ਇਹਦੀ ਮਿਣਤੀ ਆਪਾਂ ਕਰ ਲਈ ਆ। ਤੇ ਆਹ ਦੇਖੋ, ਸਾਈਡ ਤਿਆਰ ਹੋ ਰਹੀ ਆ ਤੇ ਬਸ ਮਿਣਤੀ ਕਰਕੇ ਤੇ ਮੈਂ ਫਿਰ ਚਲੇ ਜਾਣਾ ਵਾ। ਠੰਡ ਬਹੁਤ ਅੱਜ ਜ਼ਿਆਦੇ, ਇਸ ਕਰਕੇ ਆਪਾਂ ਜ਼ਿਆਦਾ ਟਾਈਮ ਮਾਰਕੀਟ 'ਚ ਕੰਮ ਕਰਨਾ ਨਹੀਂ ਆ ਤੇ ਜਲਦੀ ਆਪਾਂ ਘਰ ਨੂੰ ਚੱਲ ਜਾਣਾ ਹੈਗਾ ਜੀ। ਲੋ ਜੀ, ਘਰੇ ਆਇਆ ਸੀ ਤੇ ਆ ਪ੍ਰਭ ਮੂਹਰੇ ਦੇਖੋ ਜੀ ਲੱਗਾ ਆਪਣਾ ਫੋਨ ਚਲਾ ਰਿਹਾ ਹੈਗਾ, ਨਜ਼ਾਰੇ ਲੈ ਰਿਹਾ ਜ਼ਿੰਦਗੀ ਦੇ, ਛੁੱਟੀਆਂ ਇਹਨੂੰ ਹੈਗੀਆਂ ਸਕੂਲ ਤੋਂ। ਤੇ ਅੱਜ ਆਪਾਂ ਵੀ ਆ ਗਏ ਕੰਮ ਤੋਂ, ਅਗਲੇ ਦਿਨ ਸੰਡੇ ਆ ਤੇ ਸੰਡੇ ਨੂੰ ਆਪਾਂ ਨੂੰ ਛੁੱਟੀ ਆ। ਲੋ ਜੀ, ਸੰਡੇ ਵਾਲੇ ਦਿਨ ਆਪਾਂ ਜਾ ਰਹੇ ਹਾਂ ਸ਼ਹਿਰ ਤੇ ਭਾਜੀ ਗੱਡੀ ਲੱਗਾ ਸੀ ਬੈਕ ਕਰਨ, ਕਹਿੰਦਾ ਅਸੀਂ ਸ਼ਹਿਰ ਜਾਣਾ, ਗੇੜੀ ਗੂੜੀ ਮਾਰ ਕੇ ਆਉਣੇ। ਮੈਂ ਕਿਹਾ ਚੱਲਦੇ ਹਾਂ ਤੇ ਆਪਾਂ ਚੱਲੇ ਹਾਂ ਸ਼ਹਿਰ ਨੂੰ। ਤੇ ਲੋ ਜੀ, ਗੱਡੀ ਆਪਣੀ ਹੋ ਗਈ ਆ ਬੈਕ ਤੇ ਆਪਾਂ ਬਸ ਜਾ ਰਹੇ ਹਾਂ ਸ਼ਹਿਰ। ਤੇ ਲੋ ਜੀ, ਸ਼ਹਿਰ ਆਪਾਂ ਆ ਗਏ ਹਾਂ, ਇਹ ਹੈਗਾ ਸ਼ਹਿਰ ਬਲਾਚੌਰ। ਤੇ ਇੱਥੇ ਆਪਾਂ ਥੋੜ੍ਹਾ ਸਮਾਨ ਲੈਣਾ ਸੀ ਤੇ ਘੁੰਮ ਫਿਰ ਕੇ ਆਪਾਂ ਬਸ ਚਲੇ ਜਾਣਾ ਹੈਗਾ ਘਰ ਨੂੰ। ਇਹ ਛੋਟਾ ਜਿਹਾ ਹੀ ਸ਼ਹਿਰ ਆ ਆਪਣਾ ਬਲਾਚੌਰ, ਆਪਾਂ ਨੂੰ ਪੈਂਦਾ ਹੈਗਾ ਜੀ।